ਅੰਮ੍ਰਿਤਸਰ 'ਚ ਨਸ਼ੇ ਖਿਲਾਫ ਇੱਕ ਵੱਡੀ ਕਾਰਵਾਈ ਸਾਹਮਣੇ ਆਈ ਹੈ। ਮੋਹਕਮਪੁਰਾ ਇਲਾਕੇ ਵਿੱਚ ਪ੍ਰਸਿੱਧ ਨਸ਼ਾ ਤਸਕਰ ਰੋਹਿਤ ਸਿੰਘ ਉਰਫ ਕਾਲੂ ਦੀ ਗੈਰ ਕਾਨੂੰਨੀ ਕੋਠੀ ਨੂੰ ਅੱਜ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਢਾਹ ਦਿੱਤਾ ਗਿਆ। ਇਹ ਕਾਰਵਾਈ ਮੁੱਖ ਮੰਤਰੀ ਪੰਜਾਬ ਦੀ ਅਗਵਾਈ ਹੇਠ ਚੱਲ ਰਹੀ ਨਸ਼ਾ ਖਿਲਾਫ ਮੁਹਿੰਮ ਦਾ ਹਿੱਸਾ ਹੈ। ਮਿਊਂਸੀਪਲ ਕਾਰਪੋਰੇਸ਼ਨ ਅਤੇ ਪੁਲਿਸ ਦੀ ਟੀਮ ਨੇ ਸਖਤ ਸੁਰੱਖਿਆ ਪ੍ਰਬੰਧਾਂ ਹੇਠ ਇਹ ਮਕਾਨ ਦੀ ਤੋੜਫੋੜ ਮੁਕੰਮਲ ਕੀਤੀ ਹੈ। ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਦੱਸਿਆ ਕਿ ਨਸ਼ਾ ਤਸਕਰ ਰੋਹਿਤ ਸਿੰਘ ਉੱਪਰ ਐਨਡੀਪੀਐਸ ਦੇ ਚਾਰ ਦੇ ਕਰੀਬ ਮਾਮਲੇ ਦਰਜ ਸਨ।
ਇਹ ਮਾਨਯੋਗ ਸੀਐਮ ਸਾਹਿਬ ਦੀ ਜਿਹੜੀ ਜ਼ੀਰੋ ਟੋਲਰੈਂਸ ਪਾਲਿਸੀ ਹੈ ਔਰ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਵਿੱਚ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੇ ਪਹਿਲਾਂ ਵੀ ਬਹੁਤ ਸਾਰਾ ਡਰੱਗ ਫਰੰਟ ਦੇ ਉੱਤੇ ਇਨਫੋਰਸਮੈਂਟ 'ਚ ਕੰਮ ਕੀਤਾ। ਜੇ ਆਪਾਂ ਫਿਗਰਸ ਦੇਖੀਏ, ਗਿਆਰਾਂ ਸੌ ਅਠੱਤੀ ਕੇਸ ਦਰਜ ਹੋਏ ਨੇ NDPS Act ਦੇ ਔਰ ਇੱਕੀ ਸੌ ਤੇਤੀ ਦੋ ਹਜ਼ਾਰ ਇੱਕ ਸੌ ਤੇਤੀ ਬੰਦੇ ਫੜੇ ਜਾ ਚੁੱਕੇ ਆ ਸਮਗਲਰਸ ਔਰ ਢਾਈ ਸੌ ਕਿਲੋ ਪੰਜ ਸੌ ਇੱਕੀ ਗ੍ਰਾਮ ਹੀਰੋਇਨ, ਉਨੱਤੀ ਕਿਲੋ ਓਪੀਐਮ, ਤਿੰਨ ਸੌ ਪੱਚੀ ਪੱਚੀ ਕਿਲੋ ਨਾਰਕੋਟਿਕ ਪਾਊਡਰ ਤੇ ਡਰੱਗ ਮਨੀ ਜਿਹੜੀ ਆ ਦੋ ਪੁਆਇੰਟ ਅੱਠ ਅੱਠ ਕਰੋੜ ਇਹ ਬਰਾਮਦ ਹੋ ਚੁੱਕੀ ਹੈ। ਛਿਆਨਵੇਂ ਵਹੀਕਲਸ ਰਿਕਵਰ ਕੀਤੀਆਂ ਗਈਆਂ ਅੰਡਰ NDPS Act. ਔਰ ਅੱਜ ਇੱਥੇ ਮੋਹਕਮਪੁਰਾ ਏਰੀਏ ਦੇ ਵਿੱਚ ਅਸੀਂ ਆਏ ਆ, ਜਿਹੜਾ ਸਰਪੰਚ ਚੌਕ ਆਪਾਂ ਕਹਿੰਦੇ ਆ ਔਰ ਪਿਆਰਾ ਸਿੰਘ ਦੀ ਹਵੇਲੀ ਵੱਜਦੀ ਹੈ, ਉੱਥੇ ਰੋਹਿਤ ਸਿੰਘ ਏਲੀਅਸ ਕਾਲੂ ਹੈਗਾ, ਸਨ ਆਫ ਜਸਪਾਲ ਸਿੰਘ, ਜਿਹਦੇ ਕੇ ਖਿਲਾਫ ਚਾਰ ਮੁਕੱਦਮੇ ਐਨਡੀਪੀਐਸ ਦੇ ਦਰਜ ਨੇ। ਉਹ ਦੋ ਹਜ਼ਾਰ ਬਾਈ ਤੋਂ ਲਗਾਤਾਰ ਮੁਕੱਦਮੇ ਦਰਜ ਕੀਤੇ ਜਾ ਰਹੇ ਨੇ ਔਰ habitual drug peddler oblique supplier ਕਹਿ ਸਕਦੇ ਆ। ਔਰ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਜਿਹੜਾ ਇਹਦਾ ਘਰ ਬਣਾਇਆ ਗਿਆ, ਉਹਨੂੰ ਇਲੀਗਲ ਕਰਾਰ ਦਿੱਤਾ ਗਿਆ। ਪੁਲਿਸ ਹੈਲਪ ਸਾਡੇ ਤੋਂ ਮੰਗੀ ਗਈ। ਅਸੀਂ ਮੈਂ ਆਪ ਖੁਦ ਤੇ ਸਾਰੇ ਸੀਨੀਅਰ ਅਫਸਰ, ਜਿਸ 'ਚ ਡੀਸੀਪੀ ਆਲਮ ਵਿਜੇ ਜੀ, ਮੈਡਮ ਜਸਰੂਪ, ਗਗਨਦੀਪ ਸਾਡੇ ਔਰ ਐਸਐਚਓ ਹਰਪ੍ਰਕਾਸ਼ ਤੇ ਜਸਜੀਤ ਮਕਬੂਲਪੁਰਾ ਸਾਰੇ ਇੱਥੇ ਹਾਜ਼ਰ ਨੇ, ਸਿਰਫ ਇੱਕ ਮੈਸੇਜ ਕਲੀਅਰ ਦੇਣ ਵਾਸਤੇ ਕਿ ਇਲੀਗਲ ਔਰ ਡਰੱਗ ਨਾਲ ਰਿਲੇਟਡ ਜਿਹੜੀਆਂ ਆਪਾਂ ਗਲਤ ਕਮਾਈਆਂ ਕਰਦੇ ਆ, ਉਹਦਾ ਸਾਡੇ ਸਮਾਜ ਦੇ ਵਿੱਚ ਕੋਈ ਜਗ੍ਹਾ ਨਹੀਂ ਹੈ। ਉਹਦਾ ਹਸ਼ਰ ਇਹੀ ਹੋਣਾ ਜੋ ਤੁਹਾਡੇ ਸਾਹਮਣੇ ਆਪਾਂ ਦੇਖ ਰਹੇ ਹਾਂ। ਤਾਂ ਮੈਂ ਤੁਹਾਡੇ ਰਾਹੀਂ ਸਾਰੇ ਯੰਗਸਟਰਸ ਨੂੰ ਔਰ ਸਾਰੇ ਸਮਾਜ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਕਿ ਮਿਹਨਤ ਦੀ ਕਮਾਈ ਕਰੋ, ਉਹਦੇ ਵਿੱਚ ਹੀ ਬਰਕਤ ਹੈ ਔਰ ਇਹਨਾਂ ਚੀਜ਼ਾਂ ਦਾ ਇਹੀ ਹਸ਼ਰ ਹੁੰਦਾ ਔਰ ਅਲਟੀਮੇਟਲੀ ਆਪਾਂ ਜੇਲ੍ਹ 'ਚ ਹੁੰਨੇ ਆ। ਇਹ ਰੋਹਿਤ ਕੁਮਾਰ ਵੀ ਹੁਣ ਜੇਲ੍ਹ 'ਚ ਹੈ। ਜੇ ਇਹਦੀਆਂ ਰਿਕਵਰੀਆਂ ਦੇਖੀਏ, ਮਤਲਬ ਹੀਰੋਇਨ ਦੀਆਂ ਹੀ ਸਾਰੀਆਂ ਰਿਕਵਰੀਆਂ ਚਾਰੋਂ ਕੇਸਿਸ ਦੇ ਵਿੱਚ। ਪਹਿਲਾ ਮੁਕੱਦਮਾ ਇਹਦੇ ਖਿਲਾਫ ਦੋ ਸੱਤ ਦੋ ਹਜ਼ਾਰ ਬਾਈ ਦੇ ਵਿੱਚ ਦਰਜ ਹੋਇਆ। ਉਸ ਤੋਂ ਬਾਅਦ ਜ਼ਮਾਨਤ ਤੇ ਆਉਣ ਤੋਂ ਬਾਅਦ ਚੌਵੀ ਚ ਦੋ ਮੁਕੱਦਮੇ ਦਰਜ ਹੋਏ, ਪੱਚੀ ਚ ਹੁਣ ਲੇਟੈਸਟ ਬਾਰਾਂ ਤਿੰਨ ਦਾ ਹੈਗਾ ਔਰ ਇਸ ਟਾਈਮ ਵੀ ਜੇਲ੍ਹ 'ਚ ਹੈ। ਸੋ ਬੇਸਿਕਲੀ ਜਿਹੜੀ ਇਹ ਮੁਹਿੰਮ ਹੈ, ਇਸੇ ਤਰ੍ਹਾਂ ਜਾਰੀ ਰਹੂਗੀ ਔਰ ਜਿਹੜੀ ਇਹ ਪੰਦਰਵੀਂ ਡੈਮੋਲੀਸ਼ਨ ਹੈ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਦੀ ਜੁਰਿਸਡਿਕਸ਼ਨ।
ਸਰ, ਇਸ ਨੌਜਵਾਨ ਦਾ ਇੱਕੋ ਘਰ ਹੈ ਜਾਂ ਫਿਰ ਹੋਰ ਵੀ ਇਹਦੇ ਵੱਲੋਂ ਘਰ ਬਣਾਏ ਗਏ ਨੇ ਜੀ ਵੱਖ ਵੱਖ ਇਲਾਕਿਆਂ ਦੇ ਵਿੱਚ?
ਅਜੇ ਤੱਕ ਇਹੀ ਪਤਾ ਲੱਗਿਆ ਜੀ। ਕਾਰਪੋਰੇਸ਼ਨ ਨੇ ਸਾਡੇ ਤੋਂ ਪੁਲਿਸ ਹੈਲਪ, ਜਿਵੇਂ ਮੈਂ ਤੁਹਾਨੂੰ ਦੱਸਿਆ, ਮੰਗਦੇ ਆ, ਅਸੀਂ ਮੁਹੱਈਆ ਕਰਾਉਂਦੇ ਹਾਂ, ਸਪੈਸ਼ਲੀ ਜਿਹੜੇ ਇਲੀਗਲ ਡਰੱਗ ਟ੍ਰੇਡ ਦੇ ਥਰੂ ਪ੍ਰਾਪਰਟੀਆਂ ਬਣੀਆਂ।
ਠੀਕ ਹੈ।
Thank you ਜੀ।
Bureau report, Parkh T V, Amritsar.